ਨਾ ਕੈਪਟਨ ਆਇਆ ਹੈ ਨਾ ਇਹਨੇ ਤਾਂ ਕੀ ਹੋਣਾ ਸੀ ਆ ਝਾੜੂ ਵਾਲੇ ਕੀ ਹੈ ਝੂਠ ਤੇ ਪੰਡ ਪੰਜ ਸਾਲ ਖਰਾਬ ਕਰਤੇ ਤੁਹਾਡੇ ਪੰਜ ਸਾਲ ਜਜ਼ਬਾ ਲਿਆਓ ਜੋਸ਼ ਲਿਆਓ ਜੰਗ ਦਾ ਜੋਸ਼ ਪੰਜ ਸਾਲ ਕਾਂਗਰਸ ਨੇ ਪੰਜ ਸਾਲਾ ਜ਼ਿੰਦਗੀ ਦੇ 10 ਸਾਲ ਜਿਹੜਾ 50 ਸਾਲ ਸੀ ਉਹ 60 ਸਾਲ ਦਾ ਹੋ ਗਿਆ 60 ਸਾਲ ਆਲਾ 70 ਸਾਲ ਦਾ ਹੋ ਗਿਆ ਤੇ ਮੈਨੂੰ ਲੱਗਦਾ ਇੱਕ ਹੋਰ ਆ ਜੂਗਾ ਬਦਲਾ ਪੁੱਛ ਮੰਗਣ ਵਾਸਤੇ ਹੁਣ ਵੀ ਪੰਜ ਸਾਲ ਨੂੰ ਤਗੜਾ ਕਰਨਾ ਹੀ ਨਹੀਂ ਆ ਬਦਲਾ ਜਿਹੜਾ ਆਉਂਦਾ ਹੈ ਹੁਣ ਆਂ ਭਗਵੰਤ ਮਾਨ ਕਿਹਨੂੰ ਸਿੱਖ ਕਹਿ ਸਕਦੇ ਆ ਜਿਹੜਾ दारू ਪੀ ਕੇ ਗੁਰੂ ਘਰਾਂ ਚਲੇ ਜਾਂਦਾ ਬੋਲਣ ਦੀ ਤਮੀਜ਼ ਨਹੀਂ ਤਜਰਬਾ ਹੈ ਨਹੀਂ ਅਨਾੜੀ ਨੂੰ ਗੱਡੀ ਫੜਾਤੀ ਮਾਰੀ ਕੰਧ ਜਾ ਕੇ ਉਹਨਾਂ ਦੇਖੋ ਸੂਬੇ ਦਾ ਕੀ ਹਲ ਕੀਤਾ ਅੱਜ ਸੂਬਾ ਪਹਿਲੀ ਵਾਰ ਆ ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ 25 ਤਰੀਕ ਦੇ ਬਾਅਦ ਤਮਸਲਕਾ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ ਉਹ ਵੀ ਕਰਜ਼ਾ ਲੈ ਕੇ ਕਿਤੇ ਤੁਸੀਂ ਕਲ ਦੱਸੋ ਤੁਹਾਡੇ ਕੋਲੇ ਆ 7 ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸੰਦੂਲਗੜ ਹਲਕੀ 'ਚ ਨਾ ਕੈਪਟਨ ਆਇਆ ਹੈ ਨਾ ਇਹਨੇ ਤਾਂ ਕੀ ਹੋਣਾ ਸੀ ਆ ਝਾੜੂ ਵਾਲੇ ਕੀ ਹੈ ਝੂਠ ਤੇ ਪੰਡ 5 ਸਾਲ ਖਰਾਬ ਕਰਤੇ ਤੁਹਾਡੇ 5 ਸਾਲ 5 ਸਾਲ ਕਾਂਗਰਸ ਨੇ 5 ਸਾਲਾ ਜਿੰਦਗੀ ਦੇ 10 ਸਾਲ ਜਿਹੜਾ 50 ਸਾਲ ਸੀ ਉਹ 60 ਸਾਲ ਦਾ ਹੋ ਗਿਆ 60 ਸਾਲ ਆਲਾ 70 ਸਾਲ ਦਾ ਹੋ ਗਿਆ ਤੇ ਮੈਨੂੰ ਲੱਗਦਾ ਇੱਕ ਹੋਰ ਆ ਜੂਗਾ ਬਦਲਾ ਪੁੱਛ ਮੰਗਣ ਵਾਸਤੇ ਹੁਣ ਵੀ 5 ਸਾਲ ਲੋਕਾਂ ਨੇ ਦੇ ਦਨੇ ਆ ਹੁਣ ਆ ਦੇਖੋ ਹੁਣ ਹੱਕ ਕੀ ਦਾ ਬੰਦਾ ਇੱਥੇ ਆ ਤੁਹਾਡੀ ਵੋਟ ਦਾ ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਫਿਰ ਜਿਹੜੇ ਕੰਮ ਕਰਨ ਵਾਲੇ ਤੇ ਛੱਡ ਜਾਣਗੇ ਘਰੇ ਬਹਿ ਜਾਣਗੇ ਖਾਲੇ ਬਣਾਉਣ ਵਾਲਾ ਅਕਾਲੀ ਦਲ ਏਮਸ ਲਿਆਉਣ ਵਾਲਾ ਅਕਾਲੀ ਦਲ ਸੈਂਟਰਲ ਯੂਨੀਵਰਸਿਟੀ ਵਾਲਾ ਲਿਆਉਣ ਵਾਲਾ ਅਕਾਲੀ ਗੱਲ ਬਿਜਲੀ ਘਰ ਘਰ ਪਹੁੰਚਾਉਣ ਵਾਲਾ ਪੰਨੀ ਦਲ ਥੋੜੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ ਸਾਰਾ ਕੁਝ ਦੇਣ ਵਾਲਾ ਅਕਾਲੀ ਦਲ ਤੇ ਅਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਢੜੇ ਬੰਦੀ ਕਰਕੇ ਆਪਾਂ ਖੜੇ ਹੋਨੇ ਮਿੰਤਾ ਕਰਨੀ ਪਣੀ ਹੈ ਜੇ ਕੌਮ ਨੂੰ ਬਚਾਉਣ ਵਾਲਾ ਥੋੜੀ ਫੌਜ ਹੈ ਮੇਰੀ ਘਾਲ ਇੱਕ ਨੋਟ ਕਰ ਲਿਓ ਜੋ ਇਹ ਕੈ ਸਿਲੈਕਸ਼ਨ ਵਿੱਚ ਦੇਖੋ ਅਸੀਂ ਇਕੱਲੇ ਖੜੇ ਆ ਕਿਉਂਕਿ ਅਸੀਂ ਕਿਹਾ ਸਾਡੇ ਸੂਲ ਜ਼ਿਆਦਾ ਜ਼ਰੂਰੀ ਹੈ ਕੋਈ ਸੱਤਾ ਦੀ ਲੋੜ ਨਹੀਂ ਇਨਸਾਨੇ ਵਾਸਤੇ ਬੜਾ ਸੌਖਾ ਕੰਮ ਸੀ ਸੌਖਾ ਸੀ ਬੀਜੇਪੀ ਨਾਲ ਸੁਣੋ ਤਾਕਰ ਲੋ ਜੀ ਆਮੀ 10 12 ਕਹਿੰਦੇ ਤੁਹਾਨੂੰ ਸੀਟਾ ਆ ਜਾਣੀ ਆ RAMNA 10 ਆ ਜਾਣੀ ਆ ਅਸੀਂ ਕਹਿੰਦਾ ਨਾ ਅਸੀਂ ਤਾਂ ਸੂਲ ਹੈ ਸਾਡੇ ਵਾਸਤੇ ਭਾਵੇਂ ਨਾ ਆਏ ਹੁਣ ਵੀ ਨਾ 24 ਨੂੰ ਆਏ ਨਾ ਏ 27 ਨੂੰ ਵੀ ਨਾ 7 ਹੈ ਭਾਵੇਂ 32 ਨੂੰ ਵੀ ਨਾ 7 ਹੈ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦਾ ਮੈਂ ਮੈਂ ਪਾਰਟੀ ਵੀ ਕਹਾਂ ਦੀ ਸਾਰੀ ਜਗ੍ਹਾ ਮੈਂ ਆਪਣੇ ਵਾਸਤੇ ਆਪਣੀ ਕੌਮ 1 ਨੰਬਰ ਤੇ ਹੈ ਆਪਣਾ ਪੰਜਾਬ ਤੇ ਆਪਣੀ ਪਾਰਟੀ ਇਸ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ ਮੈਂ ਉਹਨਾਂ ਵਰਗਾ ਨਹੀਂ ਜਿਹੜੇ ਦਿੱਲੀ ਵਾਲੇ ਸਰਸੇ ਵਾਜੇ ਅੱਜਕੱਲ ਤਾਂ ਆਪਣੇ ਬੰਦੇ ਨਾ ਲੀਡਰ ਤੁਸੀਂ ਦੇਖੋ ਕਈ ਸਰਦਾਰ ਬੀਜੇਪੀ ਜਾਂਦੇ ਕਿੰਨੇ ਕਿਉਂ ਜਾਂਦੇ ਆ ਦੋ ਗਨਮੈਨਾਂ ਪਿੱਛੇ ਬੀਜੇਪੀ ਕਹਿੰਦੇ ਦੋ ਗਨਮੈਨ ਦੇ ਦੇ ਦਿੰਦੇ ਬਸ ਐਨੇ ਮੇਰੇ ਨਾਲ ਗਨਮੈਨ ਆ ਕੇ ਚਲੋ ਬੀਜੇਪੀ ਚਲੋ ਜੀ ਚਲੋ ਜੀ ਆ ਆਪ ਚਲੇ ਜਾਓ ਜੀ ਹੁਣ ਇਹਦੇ ਵਿੱਚ ਚਲੇ ਜਾਓ ਜੀ ਗਨਮੈਨਾਂ ਪਿੱਛੇ ਆਪਣੀ ਕੌਮ ਅਸੂਲਾ ਵਾਲੀ ਕੌਮ ਕਿੱਧਰ ਗਈ ਤੋ ਐਸ ਕਰਕੇ ਮੈਂ ਬੇਨਤੀ ਕਰਨਾ ਸਦੂਲਗੜ ਵਾਲਿਓ ਦੇਖੋ ਇਨਸਾਫ ਚਾਹੀਦਾ ਹੈ ਆ ਇਲੈਕਸ਼ਨ ਕੋਈ ਦਲਰਾਜ ਦਾ ਨਹੀਂ ਆ ਕੋਈ ਭੁੰਦੜ ਸਾਹਿਬ ਦਾ ਨਹੀਂ ਆ ਹਰਸਿਮਰਤ ਕੌਰ ਬਾਦਲ ਦਾ ਨਹੀਂ ਆ ਇਲੈਕਸ਼ਨ ਕੌਮ ਦੀ ਹੋਣ ਦਾ ਹੈ ਆਪਣੀ ਤਾਕਤ ਦਾ ਜੇ ਐਕਟਿਵਿਟ ਉਹਨਾਂ ਨੂੰ ਸੈਂਟਰ ਵਾਲੀ ਪਤਾ ਲੱਗ ਗਿਆ ਨਾ ਇਹਨਾਂ ਦੇ ਤਾਂ ਐਮਪੀ ਵੀ ਕੋਈ ਜਿੱਤੇ ਆ 13 ਚੋ ਫਿਰ ਦੇਖਿਓ ਉਹਨਾਂ ਨੇ ਫੌਜਾਂ ਟੈਂਕ ਬਾੜ ਦਿੰਦੇ ਨੇ ਤੁਹਾਨੂੰ ਕਿਸਾਨੀ ਦੇ ਤੁਸੀਂ ਕਰਦੇ ਹੋ ਬੈਠੇ ਸੀ ਤੁਹਾਨੂੰ ਵੰਡ ਦਿੱਤਾ ਦਿੱਲੀ ਚ ਇਹ ਕਾਲੀ ਨਦੀ ਸਰਕਾਰ ਪੰਜਾਬ ਚ ਹੁੰਦੀ ਇਹਦੇ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਬਾਰਡਰਾਂ ਤੇ ਤੁਹਾਨੂੰ ਕੋਈ ਬੰਬ ਵੀ ਸਿੱਟ ਦਨ ਆਪਣੇ ਪੰਜਾਬ ਦੇ ਸੂਬੇ ਵਿੱਚ ਆ ਦਾ ਝਾੜੂ ਲੈ ਭਗਵੰਤ ਮਾਨ ਨੂੰ ਉਹਨੇ ਕਿਹਾ ਅਮਿਤ ਸ਼ਾਹ ਨੇ ਐਕਚੁਅਲੀ ਅਮਿਤ ਸ਼ਾਹ ਤੇ ਹੁਣ ਭਗਵੰਤ ਮਾਨ ਤਾਂ ਸਹੀ ਮੰਨਦੇ ਉਹਦਾ ਬੀ ਟੀਮ ਬਣੀ ਬੈਠਾ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਐਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਬਣੂਗਾ ਬੀਜੇਪੀ ਦਾ ਚੀਫ ਮਿਨਿਸਟਰ ਇੱਥੋਂ ਹੀ ਉਹਨੇ ਨਾਲ ਦੀ ਨਾਲ ਛਾਲ ਮਾਰਨ ਦੀ ਤਿਆਰੀ ਚ ਹੈ ਕੇਜਰੀਵਾਲ ਦਾ ਹੁਣ ਅੰਦਰ ਕਰਤਾ ਇਹਨੂੰ ਤੇ ਅੱਥਿਆਰੀ ਚ ਹੈ ਤਾਂ ਉਹਨਾਂ ਕਿਹਾ ਕਿ ਰੋਕਦੇ ਥੇ ਆ ਕਰਾਂਗੇ ਚੁੱਪ ਕਰਕੇ ਬੈਠੇ ਰਹੇ ਤੁਹਾਡੇ ਬੁੰਡੇ ਚੱਕ ਕੇ ਲੈ ਗਏ ਪਰਚਾ ਕਹਿੰਦਾ ਦਿੱਤੇ ਹੀ ਨਹੀਂ ਅਨ ਨੂੰ ਪਛਾਣਦੇ ਤੇ ਹਲੇ ਵੀ ਆਪਾਂ ਕਹਿੰਦੇ ਆਮ ਆਦਮੀ ਆਮ ਆਦਮੀ ਝਾੜੂ ਖਲੇ ਦੇਖੋ 2 ਮਹੀਨੇ ਹੋ ਗਏ ਘਰ ਛੱਡੇ ਨੂੰ ਮੈਂ ਮੈਂ ਤਾਂ ਸਾਢਾ 10 ਪੂਰੇ ਘਰ ਕਿਦੋਂ ਦਾ ਛੱਡੇ ਐ ਤੂੰ ਦੇਖੋ ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ ਕਿਸ ਵਾਸਤੇ ਨਿਕਲਦਾ ਕੋਈ ਲੋੜ ਕੌਮ ਖਾਤਰ ਪੰਜਾਬ ਖਾਤਰ ਥੋੜੇ ਖਾਤਰ ਬਾਦਲ ਸਾਹਿਬ ਇੱਕ ਦਿਨ ਜੀ ਲੀਡਰ ਨਹੀਂ ਬਣੇ 70 ਸਾਲ ਇੱਕ ਇੱਕ ਪੌੜੀ ਚੜ ਕੇ ਸਰਪੰਚ ਬਣੇ, ਬਾਕਸਮਤੀ ਮੈਂਬਰ ਬਣ, ਜ਼ਿਲ੍ਹਾ ਪ੍ਰੀਸ਼ਦ ਬਣੇ, ਜੇਲ੍ਹਾਂ ਕਟਿਆ, ਐਮਪੀ ਬਣੇ। ਇੱਥੇ ਤਾਂ ਜਿਹੜਾ ਹੁੰਦਾ ਕਿ ਮੈਂ ਮੁੱਖ ਮੰਤਰੀ ਸਿੱਧਾ ਬਣ ਜਾ। ਸਿੱਧਾ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣ ਕੇ ਇਕੱਲੇ ਫੀਲਿੰਗ ਲੈਂਦੇ ਐ। ਹਾਂ ਮੈਂ ਹੁਣ ਮੁੱਖ ਮੰਤਰੀ ਬਣ ਗਿਆ। ਐਸਐਸਪੀ ਸਾਹਿਬ ਇਹਨੂੰ ਅੰਦਰ ਕਰ ਦਿਓ। ਇਹਦੇ ਪਰਚਾ ਦੇ ਦਿਓ। ਐ ਨਹੀਂ ਕਹਿੰਦੇ ਕਿ ਡੀਸੀ ਸਾਹਿਬ ਇੱਥੇ ਸੜਕ ਬਣਾ ਦਿਓ, ਇੱਥੇ ਸਕੂਲ ਬਣਾ ਦਿਓ, ਉਹ ਨਹੀਂ। ਟੈਲੀਫੋਨ ਇਹਨੂੰ ਅੰਦਰ ਕਰ ਦਿਓ ਦੇਖਣਾ ਚਾਹੁੰਦੇ ਕਿਨੀ ਤੱਕ ਦਾ ਐਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਇਲੈਕਸ਼ਨ ਜੇ ਹੁਣ ਇਕੱਤੇ ਪਿੱਛੇ ਰਹਿ ਗਏ ਫਿਰ ਜੰਗਵਾਰ ਆਪਾਂ ਹੋਵਾਂਗੇ ਧੜੇਬੰਦੀ ਛੱਡ ਦਿਓ ਘਰ ਘਰ ਵੜ ਜਿਓ ਜਜ਼ਬਾ ਲੈ ਆਓ ਜੋਸ਼ ਲੈ ਆਓ ਜੰਗ ਦਾ ਜੋਸ਼ ਦੇਖੋ ਪੁੰਦਰ ਸਾਹਿਬ ਦੀ ਕਿੰਨੀ ਉਮਰ ਹੋ ਗਈ ਮੈਨੂੰ ਤੁਹਾਨੂੰ ਵੀ ਮੈਨੂੰ 60 ਸਾਲ ਹੋ ਗਏ ਨੇ ਪੁੰਦਰ ਸਾਹਿਬ ਐਸ ਫਤ ਜਿਵੇਂ ਦੇਖੋ ਵੱਡੇ ਬਾਦਲ ਸਾਹਿਬ ਦੇ ਸਾਥੀ ਵੱਡੇ ਬਾਦਲ ਸਾਹਿਬ ਦੇਖੋ ਇੱਕ ਤਾਂ ਦੋਸਤੀ ਇਕ ਸਾਥ ਬਾਦਲ ਸਾਹਿਬ ਨਾਲ ਖੜੇ ਰਹੇ ਅਕਾਲੀ ਦੰਨ ਨਾਲ ਖੜੇ ਰਹੇ ਭਾਵੇਂ ਮਿਲੇ ਕੋਈ ਜਾਂ ਨਾ ਮਿਲੇ ਇਹਨਾਂ ਨੇ ਕਿਤੇ ਨਹੀਂ ਇੱਥੇ ਤਾਂ ਕੁਛ ਕਹਿ ਦੇ ਕੋਈ ਐ ਨਹੀਂ ਐ ਇਸ ਗੱਡੀ ਚ ਮੈਂ ਨਾ ਬਿਠਾਵਾਂ ਤਾਂ ਕਿਹਾ ਚੱਲੋ ਮੈਂ ਦੂਜੇ ਪਾਸੇ ਜਾਣਾ ਝਾੜੂ ਚ ਐ ਐ ਜਿਆ ਰਿਸ਼ਤਾ ਚਾਹੀਦਾ ਹੈ ਐ ਜੇ ਲੋਕ ਚਾਹੀਦੇ ਜਿਹੜੇ ਖੜਦੇ ਆ ਤੇ ਜਿਵੇਂ ਬਾਦਲ ਸਾਹਿਬ ਦਾ ਰਿਸ਼ਤਾ ਹੈ ਭੁੰਦਰ ਸਾਹਿਬ ਨਾਲ ਉਵੇਂ ਹੀ ਦਿਲਰਾਜ ਦੇਖੋ ਉਹ ਵੀ ਮੇਰੇ ਭਰਾਵਾਂ ਵਾਂਗੂ ਐ ਇੱਕ ਸਾਡਾ ਪਰਿਵਾਰ ਐ ਇੱਕ ਪਰਿਵਾਰ ਐ ਅਕਾਲੀ ਜਲਦੀ ਸਰਕਾਰ ਹੁੰਦੀ ਸਮਝ ਲੋ ਸਰਦੂਲਗੜ ਛੋਟੀ ਸਰਕਾਰ ਹੈ ਕਿਉਂ ਨਾ ਬਾਲਲ ਸਾਹਮਣੇ ਨਾ ਕੀਤੀ ਨਾ ਮੈਂ ਕੀ ਕਰ ਸਕਦਾ ਅੱਜ ਤਾਂ ਬਲੈਂਕ ਚੈੱਕ ਲਿਆਉਂਦੇ ਸਦਸਕਦ ਆ ਕਰਦੇ ਆ ਸਾਰੀ ਤਰੱਕੀ ਥੋਡੀ ਉਦੋਂ ਹੀ ਹੋਊਗੀ ਉਦੋਂ ਕੰਮ ਹੋਣਗੇ ਸੋ ਮੈਂ ਜਿਆਦਾ ਸਮਾਂ ਲੈਣ ਦਾ ਤੁਹਾਡਾ ਸਾਰਾ ਧੰਨਵਾਦ ਕਰਦਾ ਆ ਆਸ ਕਰਦਾ ਕਿ ਕਿ ਸਰਦੂਲਗੜ ਹਲਕੇ ਤੋਂ ਸਰਦੂਲਗੜ ਹਲਕੇ ਤੋਂ ਘਟ ਤੋਂ ਘਟ ਖਾਲਸਾ ਪੰਥ ਦੀ ਫੌਜ ਨੂੰ ਘਟ ਤੋਂ ਘਟ 15-20 ਹਜ਼ਾਰ ਦੀ ਲੀਡ ਦੋਗੇ ਕਿ ਨਹੀਂ ਦੋਗੇ ਕਿੰਨੀ ਲੀਡ ਦੋਗੇ ਇੱਕ ਪੰਥ ਦੀ ਪਾਰਟੀ ਨੂੰ ਜਾਜੂ ਪਿਆਉਣੀ ਪਣੀ ਹੈ ਜੀ ਬਹੁਤ ਬਹੁਤ ਧੰਨਵਾਦ